Khalsa ਜੀ ਇਸ ਪ੍ਰਕਾਰ ਦੇ ਨਾਲ ਮਹਾਰਾਜ ਲਾਹੌਰ ਦੀ ਧਰਤੀ ਦੇ ਉੱਤੇ ਗਏ ਤੇ ਨਾਲ ਜਾਣ ਤੋਂ ਪਹਿਲਾਂ ਸਿੱਖ ਸਾਹਿਬਾਨਾਂ ਜੀਆਂ ਦੇ ਸਮੇਤ ਗੁਰੂ ਖਾਲਸਾ ਜੀ ਆਖ ਦੇਣਾ ਕੀਤਾ ਕਿ ਪਿਆਰਿਓ, ਆਪ ਜੀਆਂ ਨੇ ਦੋ ਸ੍ਰੀ ਸਾਹਿਬਾਂ ਧਾਰਨ ਕਰਨਾ ਕਰਨੀਆਂ ਨੇ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ ਹੋਵੇਗੀ। ਤਾਂ ਆਪ ਜੀਆਂ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਪੁੱਛਣਾ ਕੀਤਾ ਕਿ ਮਹਾਰਾਜ ਆ ਵਾਹਿਗੁਰੂ ਪਿਆਰਿਓ, ਜਦੋਂ ਸਾਡੇ ਲਾਲ ਜੀ ਸ੍ਰੀ ਸਾਹਿਬਾਂ ਧਾਰਨ ਕਰਨਾ ਕਰਨਗੇ ਤਾਂ ਕਿਸ ਪ੍ਰਕਾਰ ਦੀ ਗੱਲ ਵਰਤੇਗੀ? ਤਾਂ ਗੁਰੂ ਖਾਲਸਾ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਜਦੋਂ ਆਪ ਜੀਆਂ ਦੇ ਲਾਲ ਦੋ ਸ੍ਰੀ ਸਾਹਿਬਾਂ ਧਾਰਨ ਕਰਨਾ ਕਰਨਗੇ ਨਾ, ਮਹਾਰਾਜ ਜੀਆਂ ਦੀ ਦਿੱਖ ਵੱਖਰੀ ਹੋਵੇਗੀ। ਕਿਉਂਕਿ ਗੁਰੂ ਖਾਲਸਾ ਜੀ ਜਦੋਂ ਗੁਰੂ ਮਹਾਰਾਜ ਜੀਆਂ ਨੇ ਦੋ ਸ੍ਰੀ ਸਾਹਿਬਾਂ ਧਾਰਨ ਕਰਨਾ ਕੀਤੀਆਂ ਨਾ, ਤੇ ਉਹ ਇੱਕ ਇਨਕਲਾਬ ਸੀ ਭਾਰਤ ਵਰਸ਼ ਦੇ ਵਿੱਚ। ਆ ਜਿਹੜਾ ਭਾਰਤ ਉੱਨੀ ਸੌ ਸੰਤਾਲੀ ਤੱਕ ਆਜ਼ਾਦ ਨਹੀਂ ਹੋ ਸਕਿਆ, ਇਹਦਾ ਕਾਰਨ ਕੀ ਸੀ? ਕਿਉਂਕਿ ਗੁਰੂ ਖਾਲਸਾ ਜੀ ਸਮੇਂ ਦੇ ਜੀਵਾਂ ਨੇ ਹਥਿਆਰ ਸੁੱਟ ਸੁੱਟ ਦਿੱਤੇ ਸਨ। ਜਦੋਂ ਤੱਕ ਅਸੀਂ ਗੁਰੂ ਖਾਲਸਾ ਜੀ ਨਹੀਂ ਹਥਿਆਰਬੰਦ ਹੋਵਾਂਗੇ, ਸ਼ਸਤਰਧਾਰੀ ਨਹੀਂ ਹੋਵਾਂਗੇ, ਉਦੋਂ ਤੱਕ ਗੱਲ ਨਹੀਂ ਜੇ ਬਣਨੀ। ਮਹਾਰਾਜ ਕਹਿੰਦੇ ਨੇ ਨਾ, ਰਾਜ ਬਿਨਾ ਨਹਿ ਧਰਮ ਚਲੈ, ਧਰਮ ਬਿਨਾ ਸਭ ਦਲੈ ਮਲੈ। ਸੋ ਭਾਈ ਜੇ ਧਰਮ ਨਹੀਂ ਨਾ, ਤੇ ਜੇ ਰਾਜ ਨਹੀਂ, ਰਾਜ ਤੋਂ ਬਿਨਾ ਧਰਮ ਵੀ ਨਹੀਂ ਹੋ ਸਕਦਾ, ਤੇ ਧਰਮ ਤੋਂ ਬਿਨਾ ਤੇ ਸਾਰੇ ਦਲ ਮਲ ਹੋ ਜਾਂਦੇ। ਤਾਂ ਮਹਾਰਾਜ ਗੁਰੂ ਖਾਲਸਾ ਜੀ ਇਸ ਪ੍ਰਕਾਰ ਦੇ ਨਾਲ ਪੰਜ ਸਿੱਖ ਧੰਨ ਧੰਨ ਬਾਬਾ ਜੇਠਾ ਸਾਹਿਬ ਜੀ, ਧੰਨ ਧੰਨ ਬਾਬਾ ਪਿਰਾਣਾ ਸਾਹਿਬ ਜੀ, ਧੰਨ ਧੰਨ ਬਾਬਾ ਲੰਗਾਹ ਸਾਹਿਬ ਜੀ ਅਤੇ ਧੰਨ ਧੰਨ ਬਾਬਾ ਬਹਾਦਰ, ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀਆਂ ਦੇ ਨਾਲ ਸਮੇਤ ਪੰਜ ਸਿੱਖਾਂ ਦੇ ਗੁਰੂ ਖਾਲਸਾ ਜੀ ਗੁਰੂ ਮਹਾਰਾਜ ਲਾਹੌਰ ਦੀ ਧਰਤੀ ਵੱਲ ਗਏ। ਲਾਹੌਰ ਦੀ ਧਰਤੀ ਦੇ ਉੱਤੇ ਜਾ ਕਰਕੇ ਗੁਰੂ ਮਹਾਰਾਜ ਜੀਆਂ ਨੇ ਗੁਰੂ ਖਾਲਸਾ ਜੀ ਸ਼ਹਾਦਤ ਸ਼ਹਾਦਤਾਂ ਜੀਆਂ ਦੀਆਂ ਅਵਧੀਆਂ ਮਾਣ ਲੈਣਾ ਕੀਤੀਆਂ ਨੇ। ਜਦੋਂ ਸ਼ਹਾਦਤਾਂ ਜੀਆਂ ਦੀਆਂ ਅਵਧੀਆਂ ਮਾਣਨਾ ਕੀਤੀਆਂ ਨਾ, ਤੇ ਆਪ ਗੁਰੂ ਖਾਲਸਾ ਜੀ ਮਹਾਰਾਜ ਦੇ ਸਿੱਖ ਜਦੋਂ ਦੁਬਾਰਾ ਵਾਪਸ ਆਏ, ਮਹਾਰਾਜ ਛੇਵੇਂ ਪਾਤਸ਼ਾਹ ਜੀਆਂ ਨੇ ਪੁੱਛਣਾ ਕੀਤਾ, ਸਾਡੇ ਪ੍ਰਥਾਏ।